ਤੇ ਆ ਅੰਮ੍ਰਿਤਸਰ ਸਾਹਿਬ 'ਚ ਜਿਹੜਾ ਸਾਇਰਨ ਤੁਸੀਂ ਸੁਣ ਰਹੇ ਹੋ, ਭੂੰ ਭੂੰ ਆਵਾਜ਼ ਆ ਰਹੀ ਹੈ, ਇਹ ਉਰੇ ਡਰਿਲ ਕਰਾ ਰਹੇ ਹੈਗੇ ਆ। ਜਿਹੜਾ ਆਪ੍ਰੇਸ਼ਨ ਸਿੰਦੂਰ ਹੈ, ਹਜੇ ਤੱਕ ਖਤਮ ਨਹੀਂ ਹੋਇਆ ਹੈਗਾ, ਪਾਕਿਸਤਾਨ ਨੇ ਜਵਾਬ ਦੇਣਾ ਹੈਗਾ ਤੇ Punjab ਸਭ ਤੋਂ ਜ਼ਿਆਦਾ ਖਤਰੇ 'ਚ ਹੈਗਾ ਇਸ ਦੇਸ਼ 'ਚ ਬਾਰਡਰ ਦੇ ਉੱਤੇ ਹੋਣ ਦੇ। ਸਾਰੀ ਆਰਮੀ ਇੱਥੇ ਕਨਸੈਂਟਰੇਟ ਆ, ਏਅਰ ਫੋਰਸ ਕਨਸੈਂਟਰੇਟ ਹੈ। ਪਠਾਨਕੋਟ, ਅੰਮ੍ਰਿਤਸਰ, ਫਿਰੋਜ਼ਪੁਰ ਬਿਲਕੁਲ ਬਾਰਡਰ ਤੇ ਹੈ। ਸਾਰੀ ਏਅਰ ਫੋਰਸ ਜਲੰਧਰ ਬੈਠੀ ਹੈ, ਜਾ ਕੇ ਅ, ਹਲਵਾਰੇ ਬੈਠੀ ਹੈਗੀ ਹੈ ਲੁਧਿਆਣੇ ਲਵੇ, ਔਰ ਇਹ ਸਾਰੇ target high value target military ਦੇ ਹੈਗੇ। ਔਰ ਪਾਕਿਸਤਾਨ ਚਾਈਨਾ ਨਾਲ ਮਿਲ ਕੇ ਇੱਥੇ ਇੱਕ ਅ, Punjab ਨੂੰ ਟਾਰਗੇਟ ਕਰ ਸਕਦਾ ਹੈਗਾ। ਦੇਖੋ, ਜਿੱਥੇ ਛੱਬੀ ਹਿੰਦੂ ਬਹੁਤ ਬੇਰਹਿਮੀ ਨਾਲ ਮਾਰੇ, ਗਲਤ ਹੋਇਆ, ਉੱਥੇ ਇੱਕ ਪੂਰੇ ਸਟੇਟ ਨੂੰ, Punjab ਨੂੰ, ਜੰਮੂ ਕਸ਼ਮੀਰ ਨੂੰ ਇਹੋ ਜਿਹੇ ਖਤਰੇ 'ਚ ਪਾ ਦੇਣਾ, ਕਿਉਂਕਿ ਇਹ ਮੋਦੀ ਸਾਹਿਬ ਨੇ ਜਿਹੜਾ ਕਾਰਨਾਮਾ ਮਾੜਾ ਹੋਇਆ ਸੀ, ਉਹਦੀ ਪੜਤਾਲ ਕਰਨੀ ਸੀ, ਦੋਸ਼ੀ ਫੜਨੇ ਸੀ, ਉਹਨਾਂ ਤੇ ਕੇਸ ਪਾ ਕੇ ਕਾਨੂੰਨ ਦੇ ਦਾਇਰੇ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸੀ, ਪਰ ਉਹਨਾਂ ਨੇ ਸਿੱਧਾ ਹਮਲਾ ਪਾਕਿਸਤਾਨ ਤੇ ਕਰਤਾ। ਅੱਜ ਸਾਡੇ Punjab ਦੀ ਇਕਨੋਮੀ ਬਿਲਕੁਲ ਖਤਮ ਹੋ ਗਈ। ਜਿਹੜੇ ਜੀਰੀ ਲਾਉਣ ਵਾਲੇ ਅ, ਪੂਰਬੀਏ ਸੀਗੇ, ਉਹ ਵੀ ਉਰਿਓਂ ਭੱਜ ਗਏ ਆ। ਲੁਧਿਆਣੇ ਦੇ ਵਿੱਚ ਸਾਰੀਆਂ ਫੈਕਟਰੀਆਂ ਦੇ ਵਿੱਚੋਂ ਵਰਕਰ ਭੱਜ ਗਏ ਹੈਗੇ ਆ। ਔਰ ਮੇਰੇ ਹਿਸਾਬ ਨਾਲ ਤਾਂ Punjab ਦੇ ਵਿੱਚ ਕੋਈ ਇਨਵੈਸਟਮੈਂਟ ਹੁਣ ਅੱਗੇ ਆਉਣੀ ਨਹੀਂ ਹੈ, ਕਿਉਂਕਿ ਉਰੇ ਇੱਕ ਸਿਕਿਉਰਿਟੀ ਦਾ ਇਸ਼ੂ ਬਣਾਤਾ ਹੈਗਾ ਮੋਦੀ ਸਾਹਿਬ ਨੇ। ਮੋਦੀ ਸਾਹਿਬ ਆਦਮਪੁਰ ਆਏ ਸੀਗੇ, ਉੱਥੇ ਸ਼ੇਖੀ ਮਾਰ ਕੇ ਚਲੇ ਗਏ, ਪਰ ਜਦ ਇਹਨਾਂ ਦੀ ਸਿਕਿਉਰਿਟੀ ਲੱਥ ਗਈ ਸੀ ਫਿਰੋਜ਼ਪੁਰ ਦੇ ਪੁਲ ਦੇ ਉੱਤੇ, ਉੱਥੇ ਚੀਕਾਂ ਮਾਰਦੇ ਭੱਜੇ ਸੀਗੇ ਤੇ ਇਹਨਾਂ ਨੇ ਤਾਨਾ ਮਾਰਿਆ ਸੀਗਾ ਚੰਨੀ ਸਾਹਿਬ ਸੀਐਮ Punjab ਨੂੰ ਕਿ ਉਹਨਾਂ ਦਾ ਧੰਨਵਾਦ ਕਰੋ ਕਿ ਮੈਂ ਜਾਨ ਬਚਾ ਕੇ ਚਲੇ ਗਿਆ, ਮੈਂ ਬਾਰਡਰ ਦੇ ਕੋਲੇ ਸੀਗਾ। ਉਸੀ ਖਾਈ ਪਿੰਡ ਦੇ ਵਿੱਚ ਸਾਡੀ ਬੀਬੀ ਦੇ ਉੱਤੇ ਗੋਲਾ ਪੈ ਕੇ ਉਹ ਬੀਬੀ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਘਰ ਵਾਲੇ ਅੱਜ ਸੱਤਰ ਪਰਸੈਂਟ ਬਰਨਸ ਨਾਲ ਹੈਗੇ ਆ, ਬੱਚੇ ਦੇ ਛਰੇ ਵੱਜੇ ਹੋਏ ਆ। ਇਹ ਸਾਡੇ ਹਾਲ Punjab ਦੇ ਹੋਏ ਹੈ, ਜਿਹਦੇ ਵਾਸਤੇ ਅਸੀਂ ਬਿੱਲ ਵੀ ਦਿੱਤੇ ਹੈਗੇ ਆ ਐਮਪੀ ਫਿਰੋਜ਼ਪੁਰ ਨੂੰ ਤੇ ਐਮਪੀ ਅੰਮ੍ਰਿਤਸਰ ਸਾਹਿਬ ਨੂੰ ਕਿ ਤੁਸੀਂ ਇੰਟਰੋਡਿਊਸ ਕਰੋ ਕਿ ਮੁਆਵਜ਼ਾ ਢਾਈ ਢਾਈ ਕਰੋੜ ਜਿਹੜੇ ਸਿਵਿਲੀਅਨ ਵਿਕਟਮ ਹੈਗੇ ਆ ਉਹਨਾਂ ਨੂੰ ਮਿਲੇ। ਅਸੀਂ ਹੁਣ ਤਿੰਨ ਤਰੀਕ ਨੂੰ ਜਿਹੜਾ ਬੱਲੇ ਦੇ ਵਿੱਚ ਐਮੂਨੀਸ਼ਨ ਡੰਪ ਹੈ, ਜਿਹਦੇ ਉੱਤੇ ਹਮਲਾ ਹੋਣ ਨਾਲ ਬਹੁਤ ਵੱਡੀ ਤਬਾਹੀ ਅੰਮ੍ਰਿਤਸਰ ਸਾਹਿਬ 'ਚ ਹੋ ਸਕਦੀ ਹੈਗੀ ਹੈ, ਉਹਨੂੰ ਚੁਕਾਉਣ ਵਾਸਤੇ as per NATO standards, as per U S standard, as per U K standard, German standards, France French standards, ਅਸੀਂ ਕਿ ਆਬਾਦੀ ਦੇ ਵਿੱਚ ਐਮੂਨੀਸ਼ਨ ਡੰਪ ਨਹੀਂ ਹੋਣਾ ਚਾਹੀਦਾ, ਉਹਦਾ ਅਸੀਂ ਤਿੰਨ ਤਰੀਕ ਨੂੰ ਮੰਗ ਕਰ ਰਹੇ ਹਾਂ। ਸੋ ਆਹ ਸਨਾਟਾ ਛਾਇਆ ਹੋਇਆ ਸਾਡੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਇੱਥੇ ਇੱਕ ਭੈ ਵਸ ਰਿਹਾ ਹੈਗਾ ਤੇ Punjab ਨੂੰ ਭੈ ਕੱਢਣ ਵਾਸਤੇ ਅਸੀਂ ਅ, ਅਪੀਲ ਕਰਦੇ ਹਾਂ ਕਿ ਸ਼ਾਂਤ ਹੋਏ, ਅਮਨ ਹੋਏ, ਵਪਾਰ ਹੋਏ, ਬਾਰਡਰ ਖੁੱਲਣ, ਆਵਾਜਾਈ ਹੋਵੇ ਤੇ ਅਸੀਂ ਭਾਈਬੰਦੀ ਨਾਲ ਰਹੀਏ, ਨਾ ਕਿ ਤਣਾਅ 'ਚ।